ਸੁਪਰੀਮ ਕੋਰਟ ਵੱਲੋਂ ਇੱਕ ਅਹਿਮ ਫੈਸਲਾ ਸੁਣਾਇਆ ਗਿਆ, ਜਿਸ ਵਿੱਚ ਕਿਹਾ ਗਿਆ ਕਿ ਹੁਣ ਮੁਸਲਿਮ ਔਰਤਾਂ ਵੀ ਹੈ ਜਿਹੜਾ ਆਪਣੇ ਪਤੀ ਤੋਂ ਗੁਜ਼ਾਰੇ ਭੱਤੇ ਦੀ ਹੱਕਦਾਰ ਹੋਣਗੀਆਂ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਸੁਪਰੀਮ ਕੋਰਟ ਇਹ ਮਾਮਲਾ ਪਹੁੰਚਿਆ ਸੀਗਾ, ਤਾਂ ਜਿੱਥੇ ਸੀਆਰਪੀਸੀ ਦੀ ਧਾਰਾ ਇੱਕ ਸੌ ਪੱਚੀ ਤਹਿਤ ਸੁਪਰੀਮ ਕੋਰਟ ਦੇ ਦੋਹਰੇ ਬੈਂਚ ਦਾ ਕਹਿਣਾ ਹੈ ਕਿ ਮੁਸਲਿਮ ਔਰਤਾਂ, ਚਾਹੇ ਉਹ ਲਿਵ ਇਨ ਚ ਹੋਣ, ਚਾਹੇ ਉਹ ਤਲਾਕਸ਼ੁਦਾ ਹੋਣ, ਉਹ ਵੀ ਹੈ ਜਿਹੜਾ ਬਰਾਬਰ ਦੀ ਹੱਕਦਾਰ ਹੈ, ਕਿਉਂਕਿ ਇਹ ਇੱਕ ਧਰਮ ਨਿਰਪੱਖ ਦੇਸ਼ ਹੈ ਤੇ ਸਾਰੀਆਂ ਔਰਤਾਂ ਨੂੰ ਜਿਹੜਾ ਉਹਨਾਂ ਦਾ ਬਣਦਾ ਹੱਕ ਹੈ ਉਹ ਮਿਲਣਾ ਚਾਹੀਦਾ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਸੁਪਰੀਮ ਕੋਰਟ ਤੋਂ ਇਹ ਮਾਮਲਾ ਜਿਹੜਾ ਸਾਹਮਣੇ ਆ ਰਿਹਾ ਹੈ ਤੇ ਇੱਕ ਫੈਸਲੇ 'ਚ ਕਿਹਾ ਗਿਆ ਕਿ ਕੋਈ ਮੁਸਲਿਮ ਔਰਤ ਵੀ ਸੀਆਰਪੀਸੀ ਦੀ ਧਾਰਾ ਇੱਕ ਸੌ ਪੱਚੀ ਤਹਿਤ ਆਪਣੇ ਪਤੀ ਤੋਂ ਗੁਜ਼ਾਰਾ ਭੱਤਾ ਲੈਣ ਦੀ ਹੱਕਦਾਰ ਹੈ ਤੇ ਇਹ ਧਰਮ ਨਿਰਪੱਖ ਤਜਵੀਜ਼ ਸਾਰੀਆਂ ਵਿਆਹੁਤਾ ਔਰਤਾਂ ਤੇ ਲਾਗੂ ਹੁੰਦੀ ਹੈ, ਭਾਵੇਂ ਉਹ ਕਿਸੇ ਵੀ ਧਰਮ ਨਾਲ ਸੰਬੰਧ ਰੱਖਦੀਆਂ ਹੋਣ। ਤਾਂ ਜਸਟਿਸ ਬੀਵੀ ਨਾਗਰਤਨਾ ਅਤੇ ਜਸਟਿਸ ਅਗਸਟੀਨ ਜਾਰਜ ਮਸੀਹ ਦੇ ਬੈਂਚ ਨੇ ਇਹ ਫੈਸਲਾ ਸੁਣਾਉਂਦਿਆਂ ਕਿਹਾ ਹੈ ਕਿ ਮੁਸਲਿਮ ਔਰਤਾਂ ਜਿਹੜੀਆਂ ਨੇ ਉਹਨਾਂ ਨੂੰ ਕਾਨੂੰਨ ਉੱਨੀ ਸੌ ਛਿਆਸੀ ਨੂੰ ਧਰਮ ਨਿਰਪੱਖ ਕਾਨੂੰਨ ਤੇ ਤਰਜੀਹ ਨਹੀਂ ਮਿਲੇਗੀ। ਤਾਂ ਜਸਟਿਸ ਨਾਗਰਤਨਾ ਮੁਤਾਬਕ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਇਸ ਮੁੱਖ ਸਿੱਟੇ ਦੇ ਨਾਲ ਹੀ ਫੌਜਦਾਰੀ ਅਪੀਲ ਨੂੰ ਖਾਰਜ ਕਰ ਰਹੇ ਹਾਂ ਕਿ ਧਾਰਾ ਇੱਕ ਸੌ ਪੱਚੀ ਸਾਰੀਆਂ ਔਰਤਾਂ ਦੇ ਸੰਬੰਧ ਚ ਲਾਗੂ ਹੁੰਦੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇੱਕ ਪਤੀ ਵੱਲੋਂ ਹੈ ਜਿਹੜਾ ਪਹੁੰਚ ਕੀਤੀ ਗਈ ਸੀ ਸੁਪਰੀਮ ਕੋਰਟ, ਤਾਂ ਉਸ ਦਾ ਕਹਿਣਾ ਸੀਗਾ ਕਿ ਮੈਂ ਆਪਣੀ ਪਤਨੀ ਨੂੰ ਗੁਜ਼ਾਰਾ ਭੱਤਾ ਨਹੀਂ ਦੇਣਾ ਚਾਹੁੰਦਾ। ਤੋਂ ਜਦੋਂ ਇਹ ਪੂਰਾ ਮਾਮਲਾ ਸੁਪਰੀਮ ਕੋਰਟ 'ਚ ਦੋਹਰੇ ਬੈਂਚ ਨੇ ਸੁਣਿਆ ਤੇ ਉਹਨਾਂ ਦਾ ਕਹਿਣਾ ਸੀਗਾ ਕਿ ਜਿੰਨੀਆਂ ਵੀ ਮਹਿਲਾਵਾਂ ਨੇ ਉਹ ਸਾਰੇ ਆਪਣੇ ਪਤੀ ਤੋਂ ਗੁਜ਼ਾਰੇ ਭੱਤੇ ਦੀ ਹੱਕਦਾਰ ਨੇ। ਇਸ ਮਾਮਲੇ 'ਚ ਹੋਰ ਜਾਣਕਾਰੀ ਲਈ ਜੁੜਦੇ ਹਾਂ ਵਕੀਲ ਬਲਰਾਜ ਸਿੰਘ ਪਾੜਾ ਨਾਲ, ਮੇਰੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਬਲਰਾਜ, ਕੀ ਜਾਣਕਾਰੀ ਸਾਹਮਣੇ ਆ ਰਹੀ ਹੈ? ਦੱਸਿਆ ਜਾ ਰਿਹਾ ਕਿ ਦੋਹਰੇ ਬੈਂਚ ਨੇ ਸੁਪਰੀਮ ਕੋਰਟ ਦੇ ਅੱਜ ਵੱਡਾ ਫੈਸਲਾ ਸੁਣਾਇਆ ਹੈ ਕਿ ਹੈ ਕਿ ਜਿੰਨੀਆਂ ਵੀ ਔਰਤਾਂ ਨੇ ਭਾਰਤ ਦੀਆਂ, ਉਹ ਚਾਹੇ ਤਲਾਕਸ਼ੁਦਾ ਹੋਣ, ਚਾਹੇ ਲਿਵ ਇਨ 'ਚ ਹੋਣ, ਤੇ ਮੁਸਲਿਮ ਔਰਤਾਂ ਵੀ ਆਪਣੇ ਪਾਰਟਨਰ ਤੋਂ, ਆਪਣੇ ਪਤੀ ਤੋਂ ਜਿਹੜਾ ਹੈ ਗੁਜ਼ਾਰੇ ਭੱਤੇ ਦੀ ਹੱਕਦਾਰ ਨੇ।
ਹਾਂਜੀ ਜਸਮੀਤ ਜੀ, ਮੈਂ ਤੁਹਾਨੂੰ ਅੱਜ ਇਸ ਕੇਸ ਬਾਰੇ ਮੇਨ ਆਪਾਂ ਤਿੰਨ ਗੱਲਾਂ ਕਰਾਂਗੇ ਕਿ ਕਿਹੜੇ ਦੋ ਕਾਨੂੰਨ ਨੇ ਜਿਨ੍ਹਾਂ ਦੇ ਅੰਡਰ ਗੁਜ਼ਾਰੇ ਭੱਤੇ ਦੀ ਮੰਗ ਕੀਤੀ ਜਾ ਸਕਦੀ ਹੈ, ਇਹਨਾਂ ਕਾਨੂੰਨਾਂ ਦੀ ਕੀ ਮਹੱਤਤਾ ਹੈ ਤੇ ਜਿਹੜਾ ਅੱਜ ਦਾ ਫੈਸਲਾ ਉਹਦੇ ਵਿੱਚ ਸੁਪਰੀਮ ਕੋਰਟ ਨੇ ਕੀ ਕਿਹਾ।
ਜੀ ਜੀ ਜੀ
ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਜੀ ਸੀਆਰਪੀਸੀ ਦੀ ਧਾਰਾ ਇੱਕ ਸੌ ਪੱਚੀ ਦੇ ਅੰਡਰ ਪਤਨੀ, ਬੱਚੇ ਜਾਂ ਮਾਂ ਪਿਓ ਜਿਹੜੇ ਨੇ, ਜੇ ਉਹ ਆਪਣੇ ਆਪ ਤੇ ਨਿਰਭਰ ਨਹੀਂ ਰਹਿ ਸਕਦੇ ਤਾਂ ਉਹ ਸਹਾਇਤਾ ਦੀ ਮੰਗ ਕਰ ਸਕਦੇ ਨੇ।
ਜੀ ਜੀ।
ਉਸ ਤੋਂ ਇਲਾਵਾ ਸਾਡੇ ਕੋਲ ਸਹਾਇਤਾ ਲੈਣ ਲਈ ਰੀਤੀ ਰਿਵਾਜ਼ਾਂ ਵਾਲੇ ਕਾਨੂੰਨ ਨੇ, ਜਿਵੇਂ ਹਿੰਦੂ ਲਾਅ ਹੋ ਗਿਆ, ਮੁਸਲਿਮ ਲਾਅ ਹੋ ਗਿਆ।
ਜੀ।
ਹੁਣ ਮੁਸਲਿਮ ਲਾਅ 'ਚ ਕੀ ਹੈ ਜੀ ਕਿ ਤੁਸੀਂ ਜੇ ਤੁਸੀਂ ਗੁਜ਼ਾਰਾ ਭੱਤੇ ਦੀ ਮੰਗ ਕਰਨੀ ਹੈ, ਰੀਤੀ ਰਿਵਾਜ਼ਾਂ ਦੇ ਹਿਸਾਬ ਨਾਲ ਤੁਸੀਂ ਤਿੰਨ ਮਹੀਨਿਆਂ ਤੱਕ ਸਹਾਇਤਾ ਲੈ ਸਕਦੇ ਹੋ।
ਜੀ।
ਤੇ ਇਸ ਤੋਂ ਬਾਅਦ ਇੱਕ ਉੱਨੀ ਸੌ ਪਚਾਸੀ 'ਚ ਸ਼ਾਹ ਬਾਨੋ ਨਾਮ ਦਾ ਕੇਸ ਸੀਗਾ, ਜਿਹਦੇ ਵਿੱਚ ਇੱਕ ਮੁਸਲਿਮ ਔਰਤ ਨੇ ਸੈਕਸ਼ਨ ਇੱਕ ਸੌ ਪੱਚੀ ਦੇ ਅੰਡਰ ਕੇਸ ਫਾਈਲ ਕੀਤਾ ਸੀਗਾ।
ਜੀ।
ਤੇ ਉਦੋਂ ਇੱਕ ਲੈਂਡਮਾਰਕ ਜੱਜਮੈਂਟ ਆਈ ਸੀਗੀ ਕਿ ਭਾਵੇਂ ਕੋਈ ਕਿਸੇ ਵੀ ਰੀਤੀ ਰਿਵਾਜ਼ਾਂ ਦੇ ਅੰਡਰ ਆਉਂਦਾ ਹੈ, ਪਰ ਕੋਈ ਵੀ ਇਨਸਾਨ ਉਹਦਾ ਮੌਲਿਕ ਅਧਿਕਾਰ ਆ ਕਿ ਉਹ ਸੀਆਰਪੀਸੀ ਦੇ ਇੱਕ ਸੌ ਧਾਰਾ ਇੱਕ ਸੌ ਪੱਚੀ ਦੇ ਅੰਡਰ ਵੀ ਗੁਜ਼ਾਰਾ ਭੱਤੇ ਦੀ ਮੰਗ ਕਰ ਸਕਦਾ ਹੈ।
ਤੇ ਜੇਕਰ ਗੱਲ ਕਰੀਏ ਬਲਰਾਜ, ਇਸ ਤੋਂ ਪਹਿਲਾਂ ਮੁਸਲਿਮ ਔਰਤਾਂ ਸੀਗੀਆਂ, ਕਿ ਉਹਨਾਂ ਨੂੰ ਗੁਜ਼ਾਰਾ ਭੱਤਾ ਨਹੀਂ ਮਿਲਦਾ ਸੀਗਾ ਜਾਂ ਫਿਰ ਇਹ ਇਹ ਮਾਮਲੇ ਦੇ ਸਪੈਸ਼ਲ ਜਿਹੜਾ ਹੈ ਦੋਹਰੇ ਬੈਂਚ ਨੇ ਸੰਗਿਆਨ ਲਿਆ ਤੇ ਕਿਹਾ ਕਿ ਹੁਣ ਇਸ ਧਾਰਾ ਦੇ ਤਹਿਤ ਮਿਲ ਸਕਦਾ ਹੈ?
ਜਸਮੀਤ ਜੀ, ਪਹਿਲਾਂ ਗੁਜ਼ਾਰਾ ਭੱਤਾ ਮਿਲਦਾ ਸੀਗਾ ਉਹਨਾਂ ਨੂੰ, ਪਰ ਉਹ ਇੱਕ ਇੱਕ ਤਿੰਨ ਮਹੀਨਿਆਂ ਦਾ ਇੱਦਤ ਪੀਰੀਅਡ ਹੁੰਦਾ, ਸਿਰਫ ਉਹ ਤਿੰਨ ਮਹੀਨਿਆਂ ਤੱਕ ਉਹਨਾਂ ਨੂੰ ਗੁਜ਼ਾਰਾ ਭੱਤਾ ਦਿੱਤਾ ਜਾਂਦਾ ਸੀਗਾ, ਉਸ ਤੋਂ ਵੱਧ ਨਹੀਂ ਸੀ ਮਿਲਦਾ।
ਜੀ। ਜੀ। ਓਕੇ।
ਫਿਰ ਜਦੋਂ ਜਿਹੜਾ ਉੱਨੀ ਸੌ ਪਚਾਸੀ ਵਾਲਾ ਕੇਸ ਸੀਗਾ, ਉਸ ਤੋਂ ਬਾਅਦ ਇੱਕ ਕਾਨੂੰਨ ਲਿਆਂਦਾ ਲਿਆਂਦਾ ਗਿਆ ਕਿ ਨਹੀਂ, ਜਿਹੜੇ ਇੱਕ ਮੁਸਲਿਮ ਲਾਅ ਬਣਾ ਦਿੱਤਾ ਗਿਆ ਉਸ ਟਾਈਮ, ਜਿਹਦਾ ਨਾਮ ਸੀਗਾ Muslim Women Protection of Rights on Divorce Act, ਜਿਹਦੇ ਵਿੱਚ ਇਹ ਲਿਖ ਦਿੱਤਾ ਗਿਆ ਕਿ ਜਿਹੜੇ ਜਿਹੜੇ ਮੁਸਲਿਮ ਵੂਮਨ ਨੇ ਉਹ ਸਿਰਫ ਤਿੰਨ ਮਹੀਨਿਆਂ ਤੱਕ ਹੀ ਮੇਨਟੇਨੈਂਸ ਲੈ ਲੈ ਸਕਣਗੇ।
ਹੂੰ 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 ਹੂੰ
ਤੇ ਫਿਰ ਉਸ ਤੋਂ ਬਾਅਦ ਇੱਕ ਕੇਸ ਹੋਇਆ ਦੋ ਹਜ਼ਾਰ ਇੱਕ 'ਚ, ਉਹਦੇ ਵਿੱਚ ਇਸ ਕਾਨੂੰਨ ਨੂੰ, ਪਹਿਲਾਂ ਤਾਂ ਇਸ ਕਾਨੂੰਨ ਬਾਰੇ ਅਨਕਨਸਟੀਟਿਊਸ਼ਨ ਡਿਕਲੇਅਰ ਕਰਨ ਦੀਆਂ ਪਟੀਸ਼ਨਸ ਪਾਈਆਂ ਗਈਆਂ, ਪਰ ਦੋ ਹਜ਼ਾਰ ਇੱਕ 'ਚ ਇੱਕ ਲੈਂਡਮਾਰਕ ਫੈਸਲਾ ਦੁਬਾਰਾ ਆਇਆ ਕਿ ਚਲੋ ਇਹ ਕੇਸ, ਇਹ ਕਾਨੂੰਨ ਤਾਂ ਕਨਸਟੀਟਿਊਸ਼ਨ ਵਾਲਾ, ਪਰ ਜੇ ਕੋਈ ਮੁਸਲਿਮ ਵੂਮਨ ਨੂੰ ਗੁਜ਼ਾਰਾ ਭੱਤਾ ਨਹੀਂ ਸਹੀ ਤਰੀਕੇ ਨਾਲ ਦਿੱਤਾ ਜਾਂਦਾ ਤਾਂ ਉਹ ਇੱਦਤ ਪੀਰੀਅਡ ਤੋਂ ਬਾਅਦ ਵੀ ਗੁਜ਼ਾਰਾ ਭੱਤਾ ਲੈ ਸਕਦੀ ਆ।
ਹੂੰ
ਤੇ ਹੁਣ ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਕਿ ਹੁਣ ਜਿਹੜਾ ਇਸ ਤੋਂ ਬਾਅਦ ਹੁਣ ਜਿਹੜਾ ਆਪਾਂ ਸੁਪਰੀਮ ਕੋਰਟ ਦੇ ਫੈਸਲੇ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਹੁਣ ਸੁਪਰੀਮ ਕੋਰਟ ਨੇ ਇਹ ਫੈਸਲਾ ਸੁਣਾਇਆ ਹੈ ਕਿ ਕੋਈ ਵੀ ਜਿਹੜੀ ਲੇਡੀ ਹੈ ਮੁਸਲਿਮ ਵੂਮਨ ਡਾਈਵੋਰਸ ਤੋਂ ਬਾਅਦ, ਉਹ ਸੈਕਸ਼ਨ ਇੱਕ ਸੌ ਪੱਚੀ ਦੇ ਅੰਡਰ ਵੀ ਮੇਨਟੇਨੈਂਸ ਫਾਈਲ ਕਰ ਸਕਦੀ ਹੈ, Section three of Muslim Women Protection Act ਉਹਦੇ ਅੰਡਰ ਵੀ ਫਾਈਲ ਕਰ ਸਕਦੀ ਹੈ।
ਜੀ। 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 ਜੀ।
ਹੁਣ ਇਹਦੇ ਵਿੱਚ ਤਿੰਨ ਮੇਨ ਚੀਜ਼ਾਂ ਉਹਨਾਂ ਨੇ ਦੱਸੀਆਂ ਨੇ। ਸਭ ਤੋਂ ਸਭ ਤੋਂ ਮੇਨ ਚੀਜ਼ ਇਹ ਹੈ ਕਿ ਜੇ ਤੁਸੀਂ ਜੇ ਕੋਈ ਲੇਡੀ ਆਪਣੇ ਮੁਸਲਿਮ ਲਾਅ ਦੇ ਅੰਡਰ ਜੋ ਉਹਨੂੰ ਗੁਜ਼ਾਰਾ ਭੱਤਾ ਮਿਲਿਆ, ਜੇ ਉਹਦੇ ਤੋਂ ਸੈਟੀਸਫਾਈਡ ਨਹੀਂ ਹੈਗੀ, ਤਾਂ ਉਹ ਸੈਕਸ਼ਨ ਇੱਕ ਸੌ ਪੱਚੀ ਸੀ ਆਰ ਪੀ ਸੀ ਦੇ ਅੰਡਰ ਵੀ ਫਾਈਲ ਕਰ ਸਕਦੀ ਹੈ।
ਜੀ।
ਦੂਸਰੀ ਮੇਨ ਚੀਜ਼, ਜੇ ਕਿਸੇ ਬੰਦੇ ਨੇ ਡਾਈਵੋਰਸ ਤੋਂ ਬਾਅਦ ਉਹਨੂੰ ਮਤਲਬ ਉਹਦੇ ਜਿੰਨਾ ਕੁ ਉਹਨੂੰ ਲੋੜ ਆ, ਜੋ ਮਤਲਬ ਬਿਲਕੁਲ ਸਹਾਇਤਾ ਜਿੰਨੀ ਕੁ ਉਹਨੂੰ ਚਾਹੀਦੀ ਹੈ, ਜੇ ਉਹ ਸਾਰੀਆਂ ਉਹਨਾਂ ਨੇ ਕੰਡੀਸ਼ਨਾਂ ਫੁੱਲਫਿਲ ਕੀਤੀਆਂ, ਤਾਂ ਉਹ ਬੰਦਾ ਵੀ ਕੰਡੀਸ਼ਨਸ ਫੁੱਲਫਿਲ ਕਰਕੇ ਇੱਕ ਇੱਕ ਫੈਸਲੇ ਨੂੰ ਮਤਲਬ ਕੈਂਸਲ ਕਰਾ ਸਕਦਾ ਹੈ, ਇਨਵੋਕ ਕਰਾ ਸਕਦਾ ਹੈ।
ਜੀ। ਜੀ।
ਤੀਸਰੀ ਮੇਨ ਚੀਜ਼ ਸੀਗੀ ਕਿ ਜਿਹੜੇ ਜਿਵੇਂ ਦੋ ਹਜ਼ਾਰ ਉੱਨੀ ਤੋਂ ਬਾਅਦ ਜਿਹੜੇ ਇਹਨਾਂ ਨੇ ਟ੍ਰਿਪਲ ਤਲਾਕ ਵਾਲਾ ਉਹ ਸੀਗਾ, ਉਹ ਅਨਕਨਸਟੀਟਿਊਸ਼ਨਲ ਡਿਕਲੇਅਰ ਕਰਤਾ ਸੀਗਾ।
ਜੀ।
ਹੁਣ ਜਿਹੜਾ ਜਿਹੜੀ ਮੁਸਲਿਮ ਲੇਡੀ ਨੂੰ ਏਦਾਂ ਮਤਲਬ ਓਰਲੀ ਵਰਬਲੀ ਤੁਸੀਂ ਕਿਸੇ ਮੁਸਲਿਮ ਬੰਦੇ ਨੇ ਤਲਾਕ ਦਿੱਤਾ ਹੋਊਗਾ, ਉਹ ਵੀ ਦੋਵਾਂ ਚੋਂ ਕਿਸੇ ਅੰਡਰ ਵੀ ਪ੍ਰੋਟੈਕਸ਼ਨ ਮੇਨਟੇਨੈਂਸ ਫਾਈਲ ਕਰ ਸਕਦੀ ਹੈ।
ਨੂੰ ਤਲਾਕ ਦੇ ਦਿੰਦੇ ਹੋ ਜੀ, ਜੀ।
ਇਹ ਤਿੰਨ ਮੇਨ ਚੀਜ਼ਾਂ ਜਿਹੜੀਆਂ ਕਿ ਬਹੁਤ ਜ਼ਰੂਰੀ ਸੀਗੀਆਂ ਕਿਸੇ ਵੀ ਕਿਸੇ ਵੀ ਇੰਡੀਅਨ ਸਿਟੀਜ਼ਨ ਲਈ, ਜੋ ਕਿ ਹੁਣ ਸੁਪਰੀਮ ਕੋਰਟ ਦੇ ਫੈਸਲੇ ਦੁਆਰਾ ਬਿਲਕੁਲ ਕਨਸਟੀਟਿਊਸ਼ਨਲ, ਬਿਲਕੁਲ ਸਹੀ ਤਰੀਕੇ ਨਾਲ ਡਿਫਾਈਨ ਕਰ ਦਿੱਤੀਆਂ ਗਈਆਂ ਕਿ ਹਾਂ, ਕੋਈ ਵੀ ਲੇਡੀ ਜੇ ਉਹਨੂੰ ਗੁਜ਼ਾਰੇ ਭੱਤੇ ਦੀ ਮਤਲਬ ਕੰਡੀਸ਼ਨ ਜਾਂ ਉਹਦੀ ਸੈਟੀਸਫੈਕਸ਼ਨ ਨਹੀਂ ਹੁੰਦੀ, ਤਾਂ ਉਹ ਦੋਵਾਂ ਕਾਨੂੰਨਾਂ ਚੋਂ ਕਿਸੇ ਅੰਡਰ ਵੀ ਫਾਈਲ ਕਰ ਸਕਦੀ ਹੈ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਬਲਰਾਜ ਜਾਣਕਾਰੀ ਦੇਣ ਲਈ। ਸੋ ਇਹ ਸਨ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਕੀਲ ਬਲਰਾਜ ਸਿੰਘ ਭਾੜਾ, ਜਿਨ੍ਹਾਂ ਵੱਲੋਂ ਇਹ ਪੂਰੀ ਜਾਣਕਾਰੀ ਦਿੱਤੀ ਗਈ ਹੈ। ਤਾਂ ਉਹਨਾਂ ਦੱਸਿਆ ਹੈ ਕਿ ਵੱਖ-ਵੱਖ ਕੰਡੀਸ਼ਨਾਂ ਦੇ ਤਹਿਤ ਜਿਹੜਾ ਹੈਗਾ ਹੁਣ ਮੁਸਲਿਮ ਔਰਤਾਂ ਵੀ ਗੁਜ਼ਾਰੇ ਭੱਤੇ ਦੀ ਜਿਹੜੀਆਂ ਮੰਗ ਕਰ ਸਕਦੀਆਂ ਤੇ ਉਹਨਾਂ ਨੂੰ ਜਿਹੜਾ ਬਣਦਾ ਗੁਜ਼ਾਰਾ ਭੱਤਾ ਦਿੱਤਾ ਜਾਵੇਗਾ, ਚਾਹੇ ਉਹ ਤਲਾਕਸ਼ੁਦਾ ਹੈ, ਚਾਹੇ ਉਹ ਕਿਸੇ ਕਾਰਨਾਂ ਕਰਕੇ ਆਪਣੇ ਪਤੀ ਤੋਂ ਵੱਖ ਰਹਿ ਰਹੀ ਹੈ ਜਾਂ ਫਿਰ ਉਹ ਲਿਵ ਇਨ 'ਚ ਰਹਿ ਰਹੀ ਹੈ, ਤਾਂ ਉਹ ਵੀ ਹੈ ਜਿਹੜਾ ਆਪਣੇ ਪਾਰਟਨਰ ਤੋਂ ਗੁਜ਼ਾਰੇ ਭੱਤੇ ਦੀ ਹੱਕਦਾਰ ਨੇ।